ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ, ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਸੂਟ ਜਿਹੜਾ ਕਿ ਆਪਣਾ ਆਰਡਰ ਸੀ। ਇਹ ਆਪਾਂ ਨੂੰ ਇੰਟਰਨੈਸ਼ਨਲ ਆਰਡਰ ਆਇਆ ਸੀਗਾ, Canada ਤੋਂ ਦੀਦੀ ਨੇ ਕੀਤਾ ਤੇ ਉਹਨਾਂ ਦੇ ਸੂਟ ਆਪਾਂ ਪਾਰਸਲ ਪੈਕ ਕਰਨ ਲੱਗੇ ਸੀ, ਉਹਨਾਂ ਨੂੰ ਭੇਜਣੇ ਆ। ਤੇ ਮੈਂ ਕਿਹਾ ਇੱਕ ਵਾਰੀ ਤੁਹਾਨੂੰ ਜ਼ਰੂਰ ਦਿਖਾ ਦੇਵਾਂ ਜਿਹੜੇ ਸੂਟ ਆ ਉਹਨਾਂ ਦੇ ਆਪਾਂ ਰੈਡੀ ਕੀਤੇ ਆ। ਕੁਝ ਵਰਕ ਵਾਲੇ ਆ, ਕੁਝ ਪਾਰਟੀ ਵੇਅਰ ਹੋਣਗੇ, ਕੁਝ ਗਰਮ ਹੋਣਗੇ। ਚਲੋ ਦੇਖਦੇ ਆ। ਠੀਕ ਹੈ ਜੀ, ਇਹ ਸੂਟ ਉਹਨਾਂ ਨੇ ਆਪਣੇ ਕੋਲੋਂ ਬਾਏ ਕਰੇ ਆ ਤੇ ਸਟਿਚ ਕਰਵਾ ਕੇ ਉਹਨਾਂ ਦੇ ਭੇਜਣੇ ਆ। ਠੀਕ ਹੈ, ਇਸ ਤਰ੍ਹਾਂ। ਠੀਕ ਹੈ, ਉਹ ਥੋੜਾ ਖੁੱਲਾ ਹੀ ਪਾਉਂਦੇ ਆ ਤੇ ਕੰਫਰਟੇਬਲ। ਠੀਕ ਹੈ, ਇਹ ਸਿਲਕ ਦਾ ਸੂਟ ਆ, ਇਹਦੇ ਉੱਪਰ ਸਾਰਾ ਐਮਬ੍ਰੋਇਡਰੀ ਵਰਕ ਹੋਇਆ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਇਹਦੇ ਤੇ। ਨਾਲ ਉਹਨਾਂ ਨੇ ਬਾਟਮ ਬਣਵਾਈ ਆ ਤੇ ਨਾਲ ਆਏਗਾ ਚਨੌਨ ਦਾ ਦੁਪੱਟਾ। ਠੀਕ ਹੈ, ਸ਼ਾਇਦ ਤੁਸੀਂ ਕੁਝ ਪਹਿਲੀਆਂ ਵੀਡੀਓ 'ਚ ਦੇਖੇ ਵੀ ਹੋਣੇ ਸੂਟ। ਬਹੁਤ ਪਿਆਰਾ ਜਿਹਾ ਸੂਟ ਆ। ਠੀਕ ਹੈ, ਇਹ ਆਪਾਂ ਉਹਨਾਂ ਨੂੰ ਸਟਿਚ ਕਰਕੇ ਭੇਜਣੇ ਆ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਸੂਟ ਆ, ਲਾਈਨਿੰਗ ਲਗਵਾ ਕੇ ਫਿਰ ਬਣਾਇਆ, ਪਿੱਛੇ ਜਿੱਪ ਵਗੈਰਾ ਲਗਾਈ ਹੋਈ ਆ ਬੈਕ ਸਾਈਡ ਤੇ। ਨੈਕਸਟ ਸੂਟ ਆਪਾਂ ਦਿਖਾਉਂਦੇ ਆ ਤੁਹਾਨੂੰ। ਇਹ ਕਰੇਪ ਦੇ ਉੱਪਰ ਬਣਿਆ ਹੋਇਆ, ਸਾਰਾ ਹੈਂਡ ਵਰਕ ਆ ਇਹ। ਠੀਕ ਹੈ, ਇਹ ਕਰੇਪ ਦੇ ਉੱਪਰ ਬਣਿਆ। ਠੀਕ ਹੈ, ਟੋਟਲੀ ਘੇਰੇ ਦੇ ਉੱਪਰ ਹੈਂਡ ਵਰਕ ਆਏਗਾ। ਠੀਕ ਆ, ਤੇ ਇਹਦਾ ਆਪਾਂ ਫਿਨਿਸ਼ਿੰਗ ਕੀਤੀ ਹੋਈ ਹੈ ਲੈਸ ਦੇ ਨਾਲ, ਘੇਰੇ ਤੇ ਲੈਸ ਲਗਾਈ ਹੈ, ਚਾਕਾਂ ਦੇ ਉੱਪਰ ਵੀ ਲੈਸ ਲਗਾਈ ਹੈ, ਗਲੇ ਦੇ ਉੱਪਰ। ਬਹੁਤ ਹੀ ਸੋਹਣਾ ਜਿਹਾ ਪਿਆਰਾ ਜਿਹਾ ਸੂਟ ਆ, ਪਿਓਰ ਕਰੇਪ ਦੇ ਉੱਪਰ ਬਣਿਆ ਹੈ। ਠੀਕ ਹੈ, ਤੇ ਨਾਲ ਬਾਟਮ ਹੀ ਉਹਨਾਂ ਨੇ ਸਾਰੀਆਂ ਬਾਟਮ ਹੀ ਬਣਵਾਈਆਂ ਹੋਈਆਂ। ਇਹਦੇ ਨਾਲ ਵੀ ਆਏਗਾ ਚਨੌਨ ਦਾ ਦੁਪੱਟਾ। ਇਸ ਤਰ੍ਹਾਂ ਇਹਦੀ ਲੈਸ ਲਗਾ ਕੇ ਫਿਨਿਸ਼ਿੰਗ ਆਪਾਂ ਕੀਤੀ ਹੋਈ ਆ। ਬਹੁਤ ਹੀ ਪਿਆਰਾ ਜਿਹਾ ਸੂਟ ਆ, ਪਰਲ ਵਰਕ ਦੇ ਨਾਲ ਕੰਮ ਹੋਇਆ ਸਾਰਾ ਘੇਰੇ ਦੇ ਉੱਪਰ। ਨੈਕਸਟ ਆ ਜਾਏਗਾ, ਇਹ ਸਾਰੇ ਸੂਟ ਤੁਸੀਂ ਵੀਡੀਓਜ਼ ਦੇ ਵਿੱਚ ਦੇਖੇ ਹੋਣਗੇ ਸ਼ਾਇਦ, ਇਹ ਵਾਲਾ ਯੈਲੋ, ਗੋਲਡਨ ਯੈਲੋ ਨਹੀਂ ਦੇਖਿਆ ਹੋਣਾ। ਹਾਂ, ਇਹ ਆ ਗਿਆ ਪਿੰਕ ਕਲਰ ਦਾ ਸੂਟ। ਬਹੁਤ ਹੀ ਸੋਹਣੀ ਸਟਿਚਿੰਗ ਕੀਤੀ ਹੈ ਬੁਟੀਕ ਵਾਲਿਆਂ ਨੇ, ਅਸੀਂ ਖੁਦ ਹਨਾ ਕਰਵਾ ਕੇ ਦਿੰਨੇ ਆ। ਜਿਹਨੂੰ ਵੀ ਕਿਸੇ ਨੂੰ ਜ਼ਰੂਰਤ ਹੋਵੇ ਆਪਾਂ ਸਟਿਚਿੰਗ ਵੀ ਕਰਵਾ ਕੇ ਦੇ ਦਾਂਗੇ, ਹੋਰ ਕੋਈ ਵਰਕ ਵੀ ਕਰਾਉਣਾ ਹੋਵੇਗਾ, ਕੋਈ ਹੈਂਡ ਵਰਕ, ਕੋਈ ਥ੍ਰੈਡ ਵਰਕ, ਆਪਾਂ ਸਾਰਾ ਮਸ਼ੀਨ ਵਰਕ ਵੀ ਕਰਵਾ ਕੇ ਦੇਵਾਂਗੇ। ਠੀਕ ਹੈ, ਬਹੁਤ ਪਿਆਰਾ ਗਲੇ ਦੇ ਉੱਪਰ ਥ੍ਰੈਡ ਵਰਕ ਦਾ ਕੰਮ ਹੋਇਆ, ਵਿਦ ਹੈਂਡ ਵਰਕ ਦਾ ਕੰਮ ਹੋਇਆ ਤੇ ਸ਼ਰਟ ਨੂੰ ਆਪਾਂ ਲਾਈਨਿੰਗ ਲਗਵਾਈ ਹੋਈ ਆ। ਬਹੁਤ ਸੋਹਣੀ ਚਾਕਾਂ ਦੇ ਉੱਪਰ ਗੋਟਾ ਪੱਤੀ ਵਾਲੀ ਲੈਸ ਲੱਗੀ ਹੋਈ ਆ। ਠੀਕ ਹੈ, ਇਹਦੇ ਨਾਲ ਦੁਪੱਟਾ ਆਏਗਾ ਆਪਣਾ ਇਹ ਵਾਲਾ।
ਇਹ ਆਏਗਾ ਦੁਪੱਟਾ। ਠੀਕ ਹੈ, ਬਹੁਤ ਪਿਆਰਾ ਜਿਹਾ ਦੁਪੱਟਾ ਹੈ। ਸੋਹਣੇ ਸੋਹਣੇ ਸੂਟ ਆ, ਉਹਨਾਂ ਦੀਦੀ ਉਹਨਾਂ ਨੇ ਬਹੁਤ ਪਿਆਰ ਮਾਨ ਸਤਿਕਾਰ ਦਿੱਤਾ ਹੈ। ਨੈਕਸਟ ਆਏਗਾ ਜੀ ਆਪਣਾ ਇਹ ਸੇਮ ਮੇਰਾ ਸੂਟ, ਤੁਸੀਂ ਵੀਡੀਓਜ਼ ਦੇ ਵਿੱਚ ਦੇਖਿਆ ਹੋਵੇਗਾ, ਜਿੱਦਣ ਮੈਂ ਵੀਡੀਓ ਪਾਈ ਸੀ ਉਸੇ ਦਿਨ ਹੀ ਸਾਰੇ ਸੇਲ ਹੋ ਗਏ। ਦੀਦੀ ਨੇ ਵੀ ਉਸੇ ਦਿਨ ਹੀ ਆਰਡਰ ਕਰ ਦਿੱਤਾ ਸੀ ਤੇ ਜਿਸ ਦਾ ਸੇਮ ਮੇਰਾ ਬਣਿਆ ਹੋਇਆ ਸੂਟ ਸੇਮ ਉਵੇਂ ਦਾ ਹੀ ਮੈਂ ਬਣਵਾ ਕੇ ਦਿੱਤਾ ਹੈ। ਠੀਕ ਹੈ, ਇਹੀ ਲੈਸ ਮੈਂ ਲਗਾਈ ਹੋਈ ਆ, ਇਹੀ ਦੀਦੀ ਨੇ ਮੈਂ ਲਗਵਾ ਕੇ ਦਿੱਤੀ ਹੈ। ਘੇਰਾ ਵੀ, ਘੇਰੇ ਤੇ ਵੀ ਐਵੇਂ। ਓਕੇ ਜੀ, ਨਾਲ ਸੇਮ ਬਾਟਮ, ਜਿਵੇਂ ਦੀ ਮੇਰੀ ਬਾਟਮ ਆ ਉਵੇਂ ਦੀ ਬਾਟਮ। ਠੀਕ ਹੈ, ਦੁਪੱਟੇ ਉਹਨਾਂ ਨੇ ਕਿਹਾ ਸੀ ਕਿ ਦੁਪੱਟੇ ਦੀ ਜ਼ਰੂਰਤ ਇੰਨੀ ਨਹੀਂ ਪੈਂਦੀ ਕਿਉਂਕਿ ਇੱਧਰ ਠੰਡ ਹੁੰਦੀ ਆ, ਸ਼ਾਲ ਵਗੈਰਾ ਦੇ ਨਾਲ ਹੀ ਉਹਨਾਂ ਨੇ ਕਵਰ ਕਰ ਲੈਣੇ ਆ। ਨੈਕਸਟ ਆ ਗਈ ਹੁਣ ਆਪਣੀ ਗਰਮ ਦੀ ਵੈਰਾਈਟੀ। ਇਹ ਆਪਣਾ ਅਲਪਾਈਨ ਦੇ ਵਿੱਚ ਸੂਟ ਆ। ਅਲਪਾਈਨ ਦੇ ਉੱਪਰ ਬੁਰ ਨਹੀਂ ਆਉਂਦੀ, ਦੀਦੀ ਨੇ ਸਪੈਸ਼ਲੀ ਕਿਹਾ ਸੀ ਕਿ ਬੁਰ ਨਾ ਆਵੇ ਸੂਟਾਂ ਦੇ ਉੱਪਰ, ਇਸ ਕਰਕੇ ਇਹ ਸੂਟ ਮੈਂ ਉਹਨਾਂ ਨੂੰ ਭੇਜਿਆ ਗਰਮ ਦੇ ਵਿੱਚ, ਜਿਹਦੇ ਉੱਪਰ ਬੁਰ ਨਹੀਂ ਆਏਗੀ। ਫਿਨਿਸ਼ਿੰਗ ਬਹੁਤ ਪਿਆਰੀ ਸਟਿਚਿੰਗ ਦੀ, ਲੈਸ ਲੱਗੀ ਹੋਈ ਆ ਤੇ ਬਾਜੂ ਤੇ ਵੀ ਲੈਸ ਲੱਗੀ ਆਏਗੀ, ਨਾਲ ਬਾਟਮ। ਠੀਕ ਹੈ, ਕਲਰ ਵੀ ਬਹੁਤ ਪਿਆਰਾ। ਇਹ ਸੂਟ ਤੁਹਾਨੂੰ ਸਾਡੇ ਕੋਲ ਮਿਲ ਜਾਣਗੇ ਅਲਪਾਈਨ ਦੇ ਵਿੱਚ। ਠੀਕ ਹੈ ਜੀ, ਨੈਕਸਟ ਸੂਟ ਆਏਗਾ ਕਾਨੀ ਸੂਟ। ਇਹ ਵੀ ਸੂਟ ਤੁਸੀਂ ਦੇਖਿਆ ਹੋਵੇਗਾ ਵੀਡੀਓ ਜ਼ਰੂਰ। ਜੀ, ਠੀਕ ਹੈ, ਇਹ ਬਹੁਤ ਪਿਆਰਾ ਜਿਹਾ ਸੂਟ ਆ, ਕਿਉਂਕਿ ਉਧਰ ਠੰਡ ਕਾਫੀ ਹੁੰਦੀ ਆ ਤੇ ਉਹਨਾਂ ਨੇ ਜ਼ਿਆਦਾ ਸੂਟ ਗਰਮ ਹੀ ਮੰਗਵਾਏ ਹੋਏ ਆ। ਇਹ ਬਾਟਮ ਤੇ ਨਾਲ ਆਏਗਾ ਸ਼ਾਲ। ਠੀਕ ਹੈ ਜੀ, ਇਹ ਵਾਲਾ ਸ਼ਾਲ ਆਏਗਾ ਨਾਲ ਇਸ ਤਰ੍ਹਾਂ। ਠੀਕ ਹੈ ਜੀ, ਤੇ ਨੈਕਸਟ ਆਏਗਾ ਪਸ਼ਮੀਨਾ ਦੇ ਵਿੱਚ। ਠੀਕ ਹੈ, ਇਹ ਆਏਗਾ ਪਸ਼ਮੀਨਾ ਦੇ ਵਿੱਚ। ਮੈਂ ਕਿਹਾ ਡੇਲੀ ਵੇਅਰ ਸਾਨੂੰ ਚਾਹੀਦੇ ਆ ਸੂਟ। ਇਹ ਆਏਗਾ ਕਿਵੇਂ ਪ੍ਰਿੰਟਡ ਜਾਂ ਫਲਾਵਰ ਪ੍ਰਿੰਟ ਸੂਟ ਆ, ਪਾਈਪਿੰਗ ਦੇ ਨਾਲ ਇਹਦੀ ਫਿਨਿਸ਼ਿੰਗ ਕੀਤੀ ਆਪਾਂ, ਚਾਕਾਂ ਤੇ ਵੀ ਪਾਈਪਿੰਗ ਲੱਗੀ ਹੋਈ ਆ ਤੇ ਇੱਧਰ ਵੀ ਬਾਜੂ ਤੇ ਵੀ, ਨਾਲ ਆਏਗੀ ਬਾਟਮ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਵੀ ਸੂਟ ਜੇ ਰੈਡੀ ਕਰਵਾਉਣੇ ਹੋਣ ਤੇ ਦੱਸ ਸਕਦੇ ਜੇ, ਨਾਲ ਦੀ ਨਾਲ ਤੁਹਾਨੂੰ ਸਟਿਚਿੰਗ ਵੀ ਕਰਵਾ ਕੇ ਦੇ ਦਾਂਗੇ। ਸੂਟ ਉਹਨਾਂ ਨੇ ਇਹ ਵਾਲਾ ਮੰਗਵਾਇਆ, ਜਿਹਦੀ ਕਿ ਮੈਂ ਕੱਲ ਵੀਡੀਓ ਪਾਈ ਸੀ, ਹਨਾ। ਇਹ ਉਹਨਾਂ ਨੇ ਆਪਣੀ ਬੇਟੀ ਦੇ ਲਈ ਮੰਗਵਾਇਆ ਵੈਲਵਟ ਦਾ ਸੂਟ, ਠੀਕ ਹੈ। ਇਹ ਵਾਲਾ ਤੁਸੀਂ ਦੇਖਿਆ ਹੀ ਹੋਏਗਾ ਵੀਡੀਓ 'ਚ, ਇਹ ਵਾਲਾ ਸੂਟ। ਓਕੇ ਜੀ। ਤੇ ਨੈਕਸਟ ਸੂਟ ਉਹਨਾਂ ਨੇ ਮੰਗਵਾਇਆ ਏ, ਇਹ ਪਸ਼ਮੀਨੇ ਦੇ ਵਿੱਚ। ਪਸ਼ਮੀਨੇ ਦੇ ਸੂਟਾਂ ਦੀ ਵੀਡੀਓ ਇੱਕ ਵਾਰੀ ਮੈਂ ਫੇਰ ਪਾਵਾਂਗੀ, ਕਿਉਂਕਿ ਠੰਡ ਦੇ ਵਿੱਚ ਹੁਣ ਜ਼ਿਆਦਾ ਇਹਨਾਂ ਸੂਟਾਂ ਦੀ ਡਿਮਾਂਡ ਆ। ਤੇ ਬਾਟਮ ਆ ਗਈ। ਹਾਂਜੀ, ਇਹ ਸੂਟ ਆਪਾਂ ਪਸ਼ਮੀਨੇ ਦੇ ਉੱਪਰ, ਪਿਓਰ ਪਸ਼ਮੀਨਾ ਆਪਣੇ ਕੋਲ ਹੈਗਾ ਨਾ, ਉਹਦੇ ਉੱਤੇ ਆਪਾਂ ਐਮਬ੍ਰੋਇਡਰੀ ਵਰਕ ਕਰਾ ਕੇ ਦਿੱਤਾ ਹੋਇਆ ਉਹਨਾਂ ਨੂੰ। ਸਾਰੀ ਫਰੰਟ ਬਣੀ ਹੋਈ ਆ ਉਹਨਾਂ ਦੀ ਏਜ ਦੇ ਅਕੋਰਡਿੰਗ, ਜਾਂ ਉਹਨਾਂ ਨੇ ਜ਼ਿਆਦਾ ਹੈਵੀ ਨਹੀਂ ਹੈ ਨਾ, ਰੈਗੂਲਰ ਵੇਅਰ ਕਰਨੇ ਆ। ਬਾਜੂ ਦੇ ਉੱਪਰ ਸਾਰੀ ਵਰਕ ਕਰਵਾ ਕੇ ਦਿੱਤਾ ਹੈ, ਫਿਨਿਸ਼ਿੰਗ ਆਪ ਲੈਸ ਦੇ ਨਾਲ ਕੀਤੀ ਹੋਈ ਆ, ਬਹੁਤ ਸੋਹਣੀ ਫਿਨਿਸ਼ਿੰਗ ਆ ਨਾਲ, ਬਹੁਤ ਪਿਆਰਾ ਜਿਹਾ ਸੂਟ ਬਣਿਆ ਹੈ, ਠੀਕ ਹੈ। ਜੇ ਤੁਸੀਂ ਵੀ ਐਵੇਂ ਦਾ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਦੱਸ ਸਕਦੇ ਹੋ ਸਾਨੂੰ, ਤੁਹਾਨੂੰ ਪਸ਼ਮੀਨੇ ਦੇ ਸੂਟ ਵੀ ਦਿਖਾ ਦਾਂਗੇ, ਜਾਂ ਤੁਸੀਂ ਕੋਈ ਆਪਣਾ ਵੀ ਡਿਜ਼ਾਈਨ ਬਣਵਾਉਣਾ ਹੋਵੇ ਤੇ ਤੁਸੀਂ ਸਾਨੂੰ ਦੱਸ ਸਕਦੇ ਹੋ ਤੇ ਅਸੀਂ ਤੁਹਾਨੂੰ ਉਵੇਂ ਦਾ ਬਣਵਾ ਕੇ ਦਾਂਗੇ। ਨਾਲ ਇਹਦੇ ਆਪਾਂ ਇਹ ਉਹਨਾਂ ਨੂੰ ਸ਼ਾਲ ਦਿੱਤਾ ਹੈ। ਇਹ ਸੂਟ ਦੇ ਨਾਲ ਵੀ ਪੂਰਾ ਵਧੀਆ ਮੈਚ ਆ, ਇਹਦੇ ਨਾਲ ਹੀ ਐਮਬ੍ਰੋਇਡਰੀ ਵਰਕ ਕਰਵਾਇਆ ਹੋਇਆ, ਠੀਕ ਹੈ। ਤੇ ਇਹ ਹੋਰ ਵੀ ਸੂਟਾਂ ਦੇ ਨਾਲ ਚੱਲ ਜਾਏਗਾ, ਪਾਰਟੀ ਵੇਅਰ ਵੀ ਚੱਲੇਗਾ, ਰੈਗੂਲਰ ਵੀ ਚੱਲ ਜਾਏਗਾ। ਬਹੁਤ ਹੀ ਖੁੱਲਾ ਡੁੱਲਾ ਸ਼ਾਲ ਹੈ ਤੇ ਇਹਦੇ ਵਿੱਚ ਆਪਣੇ ਕੋਲ ਹੋਰ ਵੀ ਕਲਰ ਮਿਲ ਜਾਣਗੇ, ਠੀਕ ਹੈ ਜੀ। ਹਾਂਜੀ, ਬਹੁਤ ਹੀ ਪਿਆਰਾ ਜਿਹਾ ਸ਼ਾਲ ਆ। ਇਹਦੇ ਵਿੱਚ ਤੁਹਾਨੂੰ ਕਲਰ ਹੋਰ ਵੀ ਮਿਲ ਜਾਣਗੇ। ਪਾਰਟੀ ਵੇਅਰ ਵੀ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਹਨਾ ਸਾਈਡ ਤੇ ਆਪਾਂ ਮੋਢੇ ਵਗੈਰਾ ਤੇ ਲੈ ਕੇ ਫੰਕਸ਼ਨ ਵਾਲੇ ਸੂਟਾਂ ਦੇ ਨਾਲ ਵੀ ਵੇਅਰ ਕਰ ਸਕਦੇ ਆ। ਬਹੁਤ ਹੀ ਪਿਆਰੀ ਜਿਹੀ ਵੈਰਾਈਟੀ ਹੈ, ਬਨਾਰਸੀ ਚ ਬਣਿਆ ਹੋਇਆ ਫੁੱਲ ਪਿਓਰ ਪਸ਼ਮੀਨਾ ਦਾ ਸ਼ਾਲ ਹੈ, ਠੀਕ ਹੈ। ਸੇਮ ਜਿਹੜਾ ਸਟੱਫ ਇਹਦਾ ਸੂਟ ਦਾ ਹੋਏਗਾ, ਉਹੀ ਸਟੱਫ ਇਹਦਾ ਸ਼ਾਲ ਦਾ ਹੈ। ਆ ਲਓ ਜੀ। ਤੇ ਜਿਹਨੇ ਵੀ ਲੈਣੇ ਹੋਣਗੇ ਇਸ ਤਰ੍ਹਾਂ ਦੇ ਸ਼ਾਲ, ਉਹ ਪਲੀਜ਼ ਮੈਨੂੰ ਇੱਕ ਕਮੈਂਟ ਜ਼ਰੂਰ ਕਰਿਓ ਕਿ ਸ਼ਾਲ ਕਿਵੇਂ ਦਾ ਲੱਗਿਆ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲੇਗਾ ਇਹ ਸ਼ਾਲ, 450 ਇਹਦਾ ਪ੍ਰਾਈਸ ਆਏਗਾ ਸ਼ਾਲ ਦਾ। ਨੈਕਸਟ ਉਹਨਾਂ ਨੇ ਮੰਗਵਾਇਆ ਇੱਕ ਦੁਪੱਟਾ ਇਸ ਤਰ੍ਹਾਂ। ਇਹ ਚਨੌਨ ਦਾ ਦੁਪੱਟਾ ਹੈ, ਠੀਕ ਹੈ। ਤੇ ਇਹਦੇ ਉੱਪਰ ਸਾਰਾ ਸੀਕੁਐਂਸ ਦਾ ਵਰਕ ਹੋਇਆ, ਠੀਕ ਹੈ। ਸਾਰਾ ਹੀ ਸੀਕੁਐਂਸ ਦਾ ਵਰਕ ਆ, ਬਹੁਤ ਪਿਆਰਾ ਜਿਹਾ ਦੁਪੱਟਾ, ਪਾਰਟੀ ਵੇਅਰ। ਤੁਸੀਂ ਇਹਨੂੰ ਡਾਈ ਵੀ ਕਰਵਾ ਸਕਦੇ ਹੋ, ਤੁਸੀਂ ਇਹਨੂੰ ਇਵੇਂ ਵੀ ਹਨਾ ਲੈ ਸਕਦੇ ਹੋ।
ਤੇ ਇਹਦਾ ਦੁਪੱਟੇ ਦਾ ਪ੍ਰਾਈਸ ਆਏਗਾ ਜੀ 900 ਰੁਪਇਆ। 900 ਰੁਪਇਆ ਆਏਗਾ ਇਹ ਦੁਪੱਟੇ ਦਾ ਪ੍ਰਾਈਸ। ਚਨੌਨ ਦਾ ਦੁਪੱਟਾ ਵਰਕ ਦੇ ਨਾਲ, ਠੀਕ ਹੈ। ਨੈਕਸਟ ਉਹਨਾਂ ਨੇ ਮੰਗਵਾਏ ਆ ਇੱਕ ਗੋਡੇ, ਜਿਹੜੇ ਆਪਾਂ ਠੰਡ 'ਚ ਵੇਅਰ ਕਰਦੇ ਆ, ਠੀਕ ਹੈ। ਇਸ ਤਰ੍ਹਾਂ ਉਹਨਾਂ ਨੇ ਛੋਟਾ ਛੋਟਾ ਕਾਫੀ ਸਮਾਨ ਵੀ ਮੰਗਵਾਇਆ ਹੈ। ਇਹ ਵੀ ਸਾਰਾ ਸਮਾਨ ਤੁਹਾਨੂੰ ਰੈਡੀਮੇਡ ਦੀਆਂ ਆਈਟਮਾਂ ਸਾਡੇ ਕੋਲ ਮਿਲ ਜਾਣਗੀਆਂ। Thank you, ਧੰਨਵਾਦ।